ਹੈਰੀ ਯਾਰ, ਪੇਂਟ ਪੂੰਟ ਕਰਾਉਣ ਵਾਲਾ ਹੋਇਆ ਪਿਆ ਹੁਣ ਤਾਂ।
ਇਹ ਹਾਂਜੀ, ਕਮੈਂਟ ਵੀ ਕੀਤੇ ਸੀ ਕਈ ਵੀਰਾਂ ਨੇ ਆਪਣੀ ਪਹਿਲਾਂ ਜਿਹੜੀ ਵੀਡੀਓ ਬਣਾਈ ਸੀ ਆਪਾਂ, ਉਹ ਤੇ ਆਏ ਸੀ ਇੱਕ ਦੋ ਕਮੈਂਟ ਬਈ 1971 ਦਾ ਜਿਵੇਂ ਤੁਹਾਨੂੰ ਪਤਾ ਵੀ ਬਣਿਆ। ਹਾਲਤ ਹਲੇ ਇਹਦੀ ਬਹੁਤ ਵਧੀਆ ਪਈ ਆ। ਇਹਨੂੰ ਪੇਂਟ ਪੂੰਟ ਕਰਾ ਕੇ ਨਾ ਵਧੀਆ ਚਮਕਾ ਕੇ ਕ੍ਰਿਸ਼ਨ ਭਗਵਾਨ ਜੀ ਦੀ ਮੂਰਤੀ ਤੁਹਾਡੇ ਸਾਹਮਣੇ ਕੁਝ ਕੁ ਦਿਨਾਂ ਤੱਕ ਅਸੀਂ ਆਵਾਂਗੇ। ਤੁਸੀਂ ਜ਼ਰੂਰ ਸਪੋਰਟ ਕਰਨਾ ਆਪਣੇ ਪੇਜ ਨੂੰ, ਅੱਜ ਇੱਥੇ ਆ ਰਹੀ ਆ ਵੀਡੀਓ ਆਪਣੀ।
ਠੀਕ ਹੈ।
ਬਾਕੀ ਇਹ ਤੁਸੀਂ ਦੇਖਿਓ, ਬਹੁਤ ਸੋਹਣਾ ਇੱਥੋਂ ਬਣ ਜਾਣਾ।
ਬਸ ਪੇਂਟ ਤੋਂ ਬਾਅਦ ਵੀ ਇੱਕ ਹੈਰੀ ਇਹਦੀ ਵੀਡੀਓ ਵਧੀਆ ਬਣਾ ਕੇ ਆਪਾਂ ਪਾਉਣੀ ਆ।
ਹਾਂਜੀ, ਉਹ ਵੀ ਆਊਗੀ ਬਸ ਕੁਝ ਕੁ ਦਿਨਾਂ ਤੱਕ ਤੁਹਾਡੇ ਸਾਹਮਣੇ।
ਠੀਕ ਹੈ, ਧੰਨਵਾਦ ਦੋਸਤੋ। ਦੇਖੋ ਜੀ ਕੰਮਿਆਣੇ ਪਿੰਡ ਦਾ ਸੋਹਣਾ ਦ੍ਰਿਸ਼, ਮੋਰ ਜੋ ਕਿ ਆਮ ਹੀ ਫਿਰਦਾ ਰਹਿੰਦਾ ਜੀ ਕੰਮਿਆਣੇ ਪਿੰਡ 'ਚ। ਗੁਰਦੁਆਰਾ ਸਾਹਿਬ ਡੇਰਾ ਬਾਬਾ ਸ਼ੱਦੂ ਸ਼ਾਹ ਜੀ ਦਾ। ਮੋਰ ਤਾਂ ਫਿਰ ਹੈ ਹੀ ਜੀ। ਇੱਕ ਤੁਹਾਨੂੰ ਜੋ ਚੀਜ਼ ਕਹੀ ਸੀ ਉਹ ਦਿਖਾ ਰਹੇ ਹਾਂ ਜੀ। ਸ਼ਰਮਾ ਨਿਵਾਸ ਸ਼੍ਰੀ ਕ੍ਰਿਸ਼ਨ ਦਾਸ ਹੈਡਮਾਸਟਰ ਤੇ ਸਵਰਗੀ ਸ਼੍ਰੀ ਰਾਮ ਲਾਲ ਜੀ ਸਾਬਕਾ ਸਰਪੰਚ ਸਾਹਿਬ। ਆਹ ਦਰਵਾਜ਼ੇ ਦੀ ਲੁੱਕ ਬਾਰੇ ਜੋ ਪਹਿਲਾਂ ਤੁਹਾਨੂੰ ਦੱਸਿਆ ਸੀ। ਹਾਂਜੀ ਹੈਰੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੀ ਵੀਡੀਓ ਆਈ ਹੈ ਜੋ ਤੁਹਾਡੇ ਸਾਹਮਣੇ। ਤੁਹਾਨੂੰ ਪਤਾ ਹੀ ਕ੍ਰਿਸ਼ਨ ਭਗਵਾਨ ਜੀ ਦੀ ਮੂਰਤੀ, ਜਿੰਨੇ ਦਾ ਇਹ ਦਰਵਾਜ਼ਾ ਬਣਿਆ ਉਦੋਂ ਹੀ ਪੱਥਰ ਦੀ ਲਿਆਂਦੀ ਸੀ। ਕੋਈ ਵੀ ਇਹਦੇ 'ਚ ਤਰੇੜ ਨਹੀਂ ਆਈ। ਤੁਹਾਡੇ ਕਹਿਣ ਤੇ ਅਸੀਂ ਲੁੱਕ ਬਦਲਤੀ ਸਾਰੀ। ਹੁਣ ਤੁਸੀਂ ਕਮੈਂਟ ਕਰਕੇ ਦੱਸਣਾ ਵੀ ਕੀ ਇਹ 'ਚ ਕਮੀ ਆ, ਕੀ ਨਹੀਂ।
ਫੈਬਰੀ 1971। ਬਹੁਤ ਸੋਹਣਾ ਪੁਰਾਣੀ ਲੁੱਕ ਦੇਖੋ ਤੇ ਅੱਜ ਜੋ ਹੈਰੀ ਨੇ ਕਿਹਾ ਸੀ ਪੇਂਟ ਕਰਾਉਣ ਨੂੰ ਕਰਵਾਤਾ ਜੀ ਦਰਵਾਜ਼ੇ ਦਾ। ਬਹੁਤ ਹੀ ਸੋਹਣੀ ਲੁੱਕ। ਧੰਨਵਾਦ ਦੋਸਤੋ, ਕਰੋ ਕਮੈਂਟ ਜੀ ਕਿਸ ਤਰ੍ਹਾਂ ਲੱਗਿਆ।